ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਹਾਂ ਜੀ, ਵਧੀਆ, ਕਿਰਪਾ ਜੀ ਮਾਲਕ ਦੀ।
ਹੋਰ ਠੀਕ ਹੋ? ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਹੈ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ?
ਜਿਹੜੇ ਪਿੰਡ ਭਗਤਾ ਰਹਿੰਦਾ, ਸਲਾਲਪੁਰਾ ਰਹਿੰਦਾ, ਰਾਮਪੁਰਾ ਵਿਚਾਲੇ ਜੀ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ।
7696734117।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ, ਕਦੋਂ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ। ਇਹਨੂੰ 3-4 ਦਿਨ ਹੋ ਗਏ।
ਬੱਚਾ ਕੀ ਆ?
ਬੱਚਾ ਦਿੱਤਾ।
ਬੱਚਾ ਦੇ।
ਹਾਂ, ਬੌਲਾ 10 ਕਿਲੋ ਹੈਗਾ।
ਕਿੰਨਾ ਕੁ ਬਾਈ ਬੌਲਾ ਜਾਂ ਦੁੱਧ ਹੁਣ ਤਿਆਰ? ਓਕੇ ਠੀਕ ਆ।
ਹਾਂ, ਕਦ ਚੰਗਾ, ਬਰੀਡ ਬਹੁਤ ਚੰਗੀ ਆ।
ਕੱਦ ਚੰਗਾ, ਬਰੀਡ ਚੰਗੀ ਹੈ ਨਾ, ਗਰਮੀ ਗੁਰਮੀ ਨਹੀਂ ਮੰਨਦੀ ਨਾ, ਗਰਮੀ ਨਹੀਂ ਮੰਨਦੀ।
ਨਾ ਨਾ, ਜਮੀ ਨਹੀਂ।
ਫੈਂਡ ਫੋਲੋ ਆਰਡਰ ਦੇ।
ਇਹ ਆਵੇ ਤੜਕੇ ਦੀ ਖਾਲੀ ਕਰੀ ਆ, ਬੜ ਦਿਲ ਲਗਾ, ਬਹੁਤ ਸੋਹਣਾ।
ਕਮਾਲ ਦਾ ਬਹੁਤ ਸੋਹਣਾ ਆਰਡਰ। ਟਾਈਮ ਆ ਜਿਹੜਾ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ, 9:38 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਠੰਡੀ ਬਹੁਤ ਆ, ਮਰਜੀ ਕੋਈ ਵਾਸਤਾ ਨਹੀਂ।
ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰ ਲੈਣਾ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਐਂ ਬਹਿ ਜਾ ਭਾਵੇਂ, ਠੰਡੀ ਬਾਹਲੀ ਆ।
ਕਿਆ ਬਾਤ, ਥਣ ਬੜਾ ਕਮਾਲ ਦਾ ਨਾ।
ਥਣ ਬੜਾ ਸੋਹਣਾ ਲੱਗਿਆ, ਚਵਾਈ ਬਹੁਤ ਸੋਹਣੀ ਆ, ਬੜੀ ਸੋਹਣੀ ਚਵਾਈ ਆ।
ਚਵਾਈ ਕਿਵੇਂ ਆ? ਠੀਕ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ। ਤੋਰ ਦੇ ਬਾਈ ਮਾੜੀ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਕੱਦ ਬਰੀਡ ਠੀਕ ਆ।
ਜੀਰ ਜੂਰ ਦੀ ਸਾਰੇ ਕਾਹ ਦੀ ਗਾਰੰਟੀ ਹੋਊ ਆਪਣੀ। ਬਾਕੀ ਬੰਦਾ ਆਪਦਾ ਨਰਕ ਪਰਖ ਕੇ ਲੈ ਕੇ ਜਾਵੇ ਉਤੋਂ, ਉਹ ਆਪਾਂ ਵੀ ਲਿਆਂਦੀਆਂ ਗਈਆਂ।
ਹਾਂਜੀ ਹਾਂਜੀ ਸਹੀ ਆ ਬਾਈ। ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਬਿਲਕੁਲ ਵੀ ਮੰਨਦੇ।
ਗਰਮੀ ਨਹੀਂ ਮੰਨਦੀ।
ਤੋਰਾ ਦੇਖੋ, ਇੱਕ ਨੰਬਰ ਤੋਰਾ ਹੈਗਾ। ਮੁੱਲ ਕੀ ਆ ਭਰਾ? ਜਾਇਜ਼ ਆ।
ਮੁੱਲ ਵਾਲੇ ਡਾਕਟਰ ਸਾਰਿਆਂ ਹੀ ਜਾਇਜ਼ ਹੋਣਗੇ ਤੇ ਮੁੱਲ ਤਿੰਨਾਂ ਦੀ ਇੱਕੋ ਜਿਹੇ ਅੱਜ।
ਓਕੇ ਠੀਕ ਆ।
ਹਾਂ, ਮੁੱਲ 45,000 ਦੀ ਬੈਠ ਦੇਵਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 45,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਪਹਿਲਾਂ ਹੀ ਖਿੱਚ ਕੇ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਕਰਿਆ।
ਪਹਿਲਾਂ ਹੀ ਖਿੱਚ ਕੇ ਰੱਖਿਆ ਕੰਮ
ਥਣ ਥੁਣ ਦੇਖੋ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਨਾ, ਹਾਂ ਤੁਹਾਨੂੰ ਬੜਾ ਚੰਗਾ। ਬਾਕੀ ਕੋਈ ਬਾਤ ਨਹੀਂ, ਨਿਆਣਾ ਪਾਉਣਾ ਪਾਲਾ, ਜੇ ਪਾਉਣਾ ਤਾਂ ਪਾ ਦਿੰਨੇ ਆ, ਤਾਂ ਵੀ ਕੋਈ ਟੈਨਸ਼ਨ ਨਹੀਂ।
ਸਹੀ ਆ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂਗਾ। ਐਂ ਬਹਿ ਜਾ ਕਿ ਨਹੀਂ ਬਾਈ?
ਹਾਂ, ਠੰਡੀ ਦਾ ਬਾਹਲੀ ਹੈ,
ਠੰਡੀ ਦਾ ਫੁੱਲ ਆ ਕਰਮਾਂ ਵਾਲੀ। ਲੈ ਥਣ ਨੇੜ ਤੋਂ ਚੈੱਕ ਕਰੋ, ਕੱਲਾ ਕੱਲਾ ਥਣ, ਕਿਆ ਬਾਤ ਆ।
ਬੜਾ ਸੋਹਣਾ ਥਣ,
ਨਾੜਾਂ ਨੂੜਾਂ ਫੁੱਲ ਚੰਗੀਆਂ। ਮੁੱਲ ਜਮਾ ਜਾਇਜ਼ ਆ 45,000, ਤਿੰਨਾਂ ਦਾ ਹੀ 45 45 ਕਰ ਦਾਂਗੇ ਬਾਈ ਕਹਿੰਦਾ, ਇੱਕੋ ਜਿਹਾ ਮੁੱਲ ਰੱਖਾਂਗੇ, ਠੀਕ ਹੈ ਨਹੀਂ?
45 45 ਹੈ।
ਤੇ ਚਵਾਈ ਦੇਖੋ ਲੈ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਭਾਈ ਬਾਹਲੀ ਚੰਗੀ ਦਵਾਈ ਆ
ਠੰਡੀ ਸੀ ਲੈ, ਖੜਕਾ ਦੇ ਹੁੰਦਾ ਚਵਾਈ ਦਾ ਕਿ ਨਹੀਂ?
ਨਾ, ਪੂਰਾ ਮੈਂ ਕਿਹਾ
ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ, ਬਾਹਲਾ ਚੰਗਾ ਚੋਣ ਆ ਬਾਈ।
ਬੜਾ ਚੰਗਾ ਚੋਣਾ
ਦੇਖੋ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ ਨੇ, ਕਿਆ ਬਾਤ ਆ। ਥਣ ਵੀ ਇੱਕ ਨੰਬਰ, ਬਰੀਡ ਵੀ ਇੱਕ ਨੰਬਰ, ਮੱਝ ਨਾਲ ਦਾ ਦੁੱਧ ਤੂੰ।
ਮੈਂ ਜਮਾ, ਕੋਈ ਵਾਸਤਾ ਨਹੀਂ, ਭਾਵੇਂ ਇਧਰਲੇ ਪਾਸੇ ਵੀ ਬਹਿ ਕੇ ਚੋਣ ਲੱਗ ਜਾ ਇਹਨੂੰ।
ਠੀਕ ਆ।
ਲੈ
ਲੈ ਠੰਡੀ ਸੀਲ ਤਾਂ ਇੰਨੀ ਆ, ਪੁੱਠੇ ਪਾਸੇ ਬਹਿ ਕੇ ਵੀ ਬਾਈ ਨੇ ਧਾਰਾਂ ਮਾਰ।
ਦੂਜੇ ਪਾਸੇ ਵੀ ਬਹਿ ਜਾ,
ਹਾਂ, ਜਮਾ ਮੱਝ ਨਾਲ ਦਾ ਦੁੱਧ ਦੇਣਾ।
ਮੱਝ ਨਾਲ ਦਾ ਦੁੱਧ ਦੇਣਾ।
ਬਾਕੀ ਗਰਮੀਆਂ ਦਾ ਤੋਹਫਾ, ਮੁੱਲ ਜਮਾ ਜਾਇਜ਼ ਆ।
ਲੇਵਾ ਲੂਵਾ ਬਹੁਤ ਸੋਹਣਾ।
ਹਾਂ, ਅੱਗੇ ਬਾਈ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊ?
ਇਹ ਹਫਤੇ ਦੀ ਕੱਚੀ ਆ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ?
18-19 ਕਿਲੋ ਦੁੱਧ ਕਹਿੰਦੇ ਦਿੱਤਾ ਪਹਿਲੇ ਸੂਏ ਮਾਲਕਾਂ ਨੇ।
ਫੇਸ ਫੂਸ ਬੜਾ ਚੰਗਾ ਹੈ।
ਉਹ ਬਹੁਤ ਚੰਗਾ।
ਖੋਲੀ ਬਾਈ ਤੋਰੀ।
ਕੱਦ ਵਾਲੀ ਆ ਊਂ, ਠੰਡੀ ਆ।
ਕੱਦ ਫੁੱਲ ਆ ਬਾਈ, ਪਲੀ ਵੀ ਫੁੱਲ, ਠੰਡੀ ਸੀਲ ਆ।
ਪਲੀ ਵੀ ਫੁੱਲ ਆ।
ਬਾਕੀ ਯਾਰ ਗਰਮੀਆਂ ਦਾ ਤੋਹਫਾ ਹੈ ਵੀ।
ਹਾਂ।
ਗਰਮੀ ਨਹੀਂ ਮੰਨਦੀ, ਫੈਂਡ ਫੂੰਡ
ਜਾਂ ਛੋਟੀ ਨਾ ਮੰਨੇ, ਆਪਣੇ ਜਿਹੜਾ ਕੱਦ ਦਾ।
ਕੱਦ ਫੁੱਲ ਆ, ਕੋਈ ਛੋਟੀ ਨਾ ਮੰਨਿਓ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ।
ਜਾਨ ਵਾਲੀ ਆ।
ਕੱਲੀ ਕੱਚੀ ਕੱਚੀ ਆ ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਜਾਇਜ਼ ਹੀ ਰੱਖਿਆ।
ਕੱਚੀ ਕੱਚੀ ਆ।
ਇਹਦਾ ਵੀ 45 ਹੋਈ ਆ।
ਹਾਂ, ਇਹ ਵੀ 45,000 ਦੀ ਦੇਣੀ।
ਠੀਕ ਆ ਬਾਈ, 45,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ। ਤੋਰਾ, ਕੱਦ, ਪ੍ਰਿੰਟ, ਬਰੀਡ ਇੱਕ ਨੰਬਰ। ਲੇਵਾ ਪਛਾਂ ਤੋਂ ਵੀ ਚੈੱਕ ਕਰਵਾਵਾਂਗੇ। ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਲੀ ਕੱਚੀ ਕੱਚੀ ਆ। ਅੱਜ ਕੱਚੀਆਂ ਵਾਲਾ ਦਾ ਮੁੱਲ ਹੀ ਆ ਆਪਣਾ।
ਹਾਂ, ਖਿੱਚ ਕੇ ਜੇ ਮੁੱਲ ਰੱਖਿਆ ਬਾਈ ਨੇ ਜਮਾ। ਲੈ ਢਿੱਲਾਂ ਢੁੱਲਾਂ ਦੇਖੋ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੋ ਫਿਰ ਕਰਮ ਵਾਲੀ ਨੇ ਸੋਣਾ।
ਬਹੁਤ ਮੰਗਾ ਹਜੇ।
ਪਲੀ ਵੀ ਬਹੁਤ ਆ ਨਾ।
ਪਲੀ ਵੀ ਤਾਂ ਫੁੱਲ ਆ।
ਕੋਈ
ਕੋਈ ਵਾਸਤਾ ਨਹੀਂ, ਕੋਈ ਚੱਕਰ ਨਹੀਂ ਇਹ।
ਕੋਈ ਲਿੱਸੀ ਨਹੀਂ, ਲਾਮੀ ਨਹੀਂ ਹਨਾ।
ਨਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨੀ।
ਮਾੜਾ ਲੇਵਾ ਦਿਖਾ ਦੇ। ਆਹ ਸਾਰਾ ਕੱਢ ਕੇ ਸੋਣਾ ਇਹਨੇ।
ਹਾਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ, ਮੁੱਲ ਵੀ ਜਾਇਜ਼।
ਬਸ। ਫੇਰ ਸੋਣਾ।
ਅੱਗੇ ਲਾਸਟ ਕਿਹੜਾ ਸੂਆ ਜੀ?
ਇਹ ਭਲੂਣ ਸੂੰਦੀ ਆ।
ਕਿੰਨੇ ਦਿਨ ਲਊ?
ਇਹ ਵੀ ਹਫਤੇ ਹੀ ਲੈ ਜੂ।
ਲੇਵੇ ਦੀ ਸਫਾਈ ਬੜੀ ਕੱਲਾ ਕੱਲਾ ਥਣ, ਮੁੱਠਿਆ ਥਣ, ਗੁਲਾਬੀ ਥਣ, ਢਿੱਲ ਦੇਖੋ।
ਲੇਵੇ ਦੀ ਸਫਾਈ ਬੜੀ ਆ। ਢਿੱਲ ਢੁੱਲ ਬਹੁਤ ਆ।
ਢਿੱਲ ਬਹੁਤ ਪਈ ਆ, ਠੰਡੀ ਸੀਲ ਆ।
ਠੰਡੀ ਬਹੁਤ ਆ। ਆ ਮਾੜੀ ਜਿਹੀ ਇਹਦੇ ਸਾਂ ਉਹ ਆ ਗਈ, ਇਹ ਚੱਲਦੀ ਚੁਲਦੀ ਨਹੀਂ।
ਠੀਕ ਆ।
ਮੂੰਹ ਹੀ ਹੈ ਨਹੀਂ ਇਹਦੇ। ਵਿਚਾਲੇ ਆ ਗਈ।
ਬਾਈ ਕਹਿੰਦਾ।
ਕੋਈ ਵਾਸਤਾ ਨਹੀਂ। ਠੰਡੀ ਇਹ ਵੀ ਪੂਰੀ ਆ।
ਖੋਲ ਦਈਏ ਮਾੜੀ, ਤੋਰ ਦੇ।
ਕੱਦ ਦੇਖ ਤੂੰ ਉਹਦਾ ਭੈਣ ਮੇਰੇ ਜਿੱਡਾ।
ਕੱਦ ਦੇਖ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੁੱਲ ਕੱਦ ਆ, ਛੋਟੀ ਨਾ ਮੰਨਿਓ ਬਾਈ।
ਹਾਂ ਹਾਂ ਬਹੁਤ ਸੋਹਣੀ ਆ।
ਤੇ ਫੇਸ ਦੀ ਬਿਊਟੀ ਦਿਖਾਉਂਦੇ ਆ, ਬਰੀਕੀ ਚ ਬਹੁਤ ਆ ਨਾ।
ਬਾਹਲੀ ਚਰਕ ਚੁਲਕਾ।
ਤੋਰਾ, ਕੱਦ, ਚਮਕ, ਪ੍ਰਿੰਟ ਇੱਕ ਨੰਬਰ ਆ ਬਾਈ।
ਇੱਕ ਨੰਬਰ ਦੀ ਆ।
ਇਹਦਾ ਕੀ ਮੁੱਲ ਆ ਜਾਇਜ਼?
ਇਹ ਵੀ 45,000 ਦੀ ਵੀ ਦੇਣੀ ਆ।
ਠੀਕ ਆ ਬਾਈ, 45,000 ਦੀ ਵੜ ਬਾਈ ਕਹਿੰਦਾ ਦੇ ਦਾਂਗੇ। ਫੁੱਲ ਕੱਦ, ਫੁੱਲ ਬਰੀਡ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ
ਜੇ ਤਿਆਰ ਤੁਰ ਹੋ ਜੇ 60-65,000 ਦੀ ਵਹਿੜ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੇਵਾ ਲੂਵਾ ਇੱਕ ਨੰਬਰ ਆ।
ਲੇਵਾ ਲੂਵਾ ਬਹੁਤ ਸੋਹਣਾ, ਥਣ ਥਣ ਬਹੁਤ ਸੋਹਣਾ। ਉਹਦਾ ਤਾਂ ਕੋਈ ਬੰਦਾ ਸਾਂਖ ਦਾ ਤਾਂ ਮੂੰਹ ਵੀ ਨਹੀਂ ਹੈ।
ਸਹੀ ਗੱਲ ਆ।
ਉਹਦੇ ਪਿੱਛੇ ਪਾਸੇ ਆ।
ਸਫਾਈ ਸਫਾਈ ਦੇਖ ਲੇਵੇ ਦੀ।
ਬਹੁਤ ਸੋਹਣੀ ਸਫਾਈ ਆ।
ਪਿਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਥਣ, ਗੁਲਾਬੀ ਥਣ, ਫੁੱਲ ਕੱਦ, ਬਰੀਕ
ਕੱਦ ਦੇਖ ਲਓ, ਮੇਰੇ ਬਰਾਬਰ ਹੁੰਦੀ ਹੈ।
ਸਹੀ ਆ। ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।